ਬੱਚਾ ਨਹੀਂ ਹੈਗਾ, ਮੈਂ ਤਿੰਨ ਸਾਲ ਦਾ ਮੁੱਖ ਮੰਤਰੀ ਹਾਂ ਹੁਣ। ਐਲਓਪੀ ਸਾਹਿਬ ਸੁਣ ਲਿਓ, ਐਵੇਂ ਨਾ ਐਵੇਂ ਨਾ ਸਮਝਿਆ ਕਰੋ ਉਹ ਤੂੰ ਚੱਲ ਓਏ, ਤੂੰ ਕੀ ਓਏ, ਹੈਂ? ਇਹ ਤੁਹਾਡੀਆਂ ਆਪਣੀਆਂ, ਚਲੋ ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਚੇਅਰ ਨੂੰ ਐਡਰੈਸ ਕੀਤਾ।
ਦੇਸ਼ ਦੇ ਟੌਪ ਪੰਜ ਐਕਸਪੀਰੀਅੰਸ ਮੁੱਖ ਮੰਤਰੀਆਂ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ।
ਚੇਅਰ
ਇਹਦਾ ਮੈਂ ਕੁਝ ਨਹੀਂ ਕਰ ਸਕਦਾ। ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂਗਾ ਉਹਨਾਂ ਦਾ? ਉਹ ਬਣ ਵੀ ਨਹੀਂ ਸਕਦੇ ਸਰ, ਪਜਾਮੀਆਂ ਹੀ ਰਹਿ ਜਾਣਗੀਆਂ ਬਸ। Let me speak, sir. Let me speak, sir.
ਤੁਸੀਂ ਤੁਸੀਂ ਆਪਣੀ ਗੱਲ ਕਹਿ ਲਈ, ਕਰ ਲੈਣ ਦਿਓ, ਕਰ ਲੈਣ ਦਿਓ।
Let me speak, sir. Sir, let me speak. ਹੋ ਸਕਦਾ ਮੈਂ ਜਦੋਂ ਇਹ ਫੈਸਲਾ ਕਰਨਾ ਸੀ, ਮੈਂ ਕੋਈ ਐ ਕੋਈ ਮੈਂ ਬੱਚਾ ਨਹੀਂ ਹੈਗਾ, ਮੈਂ ਤਿੰਨ ਸਾਲ ਦਾ ਮੁੱਖ ਮੰਤਰੀ ਹਾਂ ਹੁਣ। ਐਲਓਪੀ ਸਾਹਿਬ ਸੁਣ ਲਿਓ, ਮੈਂ ਕੋਈ ਇਨਐਕਸਪੀਰੀਅੰਸ ਨਹੀਂ ਹੈਗਾ ਹੁਣ, ਮੈਂ ਐਕਸਪੀਰੀਅੰਸਡ ਹਾਂ। ਦੇਸ਼ ਦੇ ਟੌਪ ਪੰਜ ਐਕਸਪੀਰੀਅੰਸ ਮੁੱਖ ਮੰਤਰੀਆਂ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਐਵੇਂ ਨਾ ਐਵੇਂ ਨਾ ਸਮਝਿਆ ਕਰੋ ਉਹ ਤੂੰ ਚੱਲ ਓਏ, ਤੂੰ ਕੀ ਓਏ, ਹੈਂ? ਇਹ ਤੁਹਾਡੀਆਂ ਆਪਣੀਆਂ, ਚਲੋ ਇਹਦਾ ਮੈਂ ਕੁਝ ਨਹੀਂ ਕਰ ਸਕਦਾ, ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਚੇਅਰ ਨੂੰ ਐਡਰੈਸ ਕੀਤਾ। ਚੇਅਰ
ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਜੀ ਉਹਨਾਂ ਦਾ? ਉਹ ਬਣ ਵੀ ਨਹੀਂ ਸਕਦੇ ਸਰ, ਪਜਾਮੀਆਂ ਹੀ ਰਹਿ ਜਾਣਗੀਆਂ ਬਸ। ਸੋ ਗੱਲ ਕੀ, ਮੈਂ ਇਲੀਗਲ ਕਲੋਨੀਆਂ ਕੱਟਤੀਆਂ, ਲੀਡਰਾਂ ਦੇ ਗਲ ਪਾ ਗਏ, ਅਗਲੀ ਵਾਰ ਫੇਰ ਪਾ ਗਏ, ਫੇਰ ਪਾ ਗਏ। ਮੈਂ ਜਦੋਂ ਸਾਰਾ ਮੰਗਾਇਆ, ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ, ਤਿੰਨ ਵਾਰ, ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜ੍ਹੋ, ਥੱਲੇ ਲਿਖਿਆ ਹੋਇਆ it will never happen again, ਅੱਗੇ ਤੋਂ ਨਹੀਂ ਕਰਾਂਗੇ ਬਸ। ਅਗਲੇ ਸਾਲ ਫੇਰ ਕਰ ਦਿੰਦੇ ਨੇ, ਅਗਲੀ ਵਾਰ ਫੇਰ ਕਰ ਦਿੰਦੇ ਨੇ। ਮੈਂ ਕਿਹਾ ਯਾਰ ਇਹ ਕੀ ਹੈ? ਕਹਿੰਦੇ ਇਹ ਤਾਂ ਹੁਣ ਕੀ ਕਰੀਏ ਜੀ, ਇਹ ਤਾਂ ਹੀ ਹੈ ਜੀ। ਇਹਨਾਂ ਦੇ ਦੋ ਸੀਗੇ, ਇੱਕ ਕੈਪਟਨ ਸੀ, ਇੱਕ ਇੱਕ ਤਿੰਨ ਕੁ ਮਹੀਨਿਆਂ ਬਾਅਦ ਹੋਰ ਆਇਆ ਸੀ ਇੱਕ, ਉਹ ਅੱਡ ਕਰ ਗਿਆ ਆਪਦੇ ਫੈਸਲੇ। ਉਦੋਂ ਅੱਜ ਮੈਂ ਕੱਲ ਕੱਲ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ, ਅਠਾਰਾਂ ਚਿੱਠੀਆਂ ਮੈਨੂੰ ਪਾਈਆਂ, ਸਤਾਰਾਂ ਤੁਹਾਨੂੰ ਪਾਈਆਂ, ਸੋਲਾਂ ਇਹਨਾਂ ਨੂੰ ਪਾਈਆਂ। ਨਹੀਂ, let me speak sir, let me speak sir, let me speak sir, sir let me speak.
let let him complete. ਤੁਸੀਂ ਤੁਸੀਂ ਆਪਣੀ ਗੱਲ ਕਹਿ ਲਈ, ਕਰ ਲੈਣ ਦਿਓ, ਕਰ ਲੈਣ ਦਿਓ।
ਹੋ ਸਕਦਾ ਹੋ ਸਕਦਾ ਉਹ ਚਿੱਠੀ ਤੁਹਾਡੀ, ਹੋ ਸਕਦਾ ਤੁਹਾਡੀ ਚਿੱਠੀ 'ਚ ਮਜ਼ਮੂਨ ਹੋਵੇ, ਹੋ ਸਕਦਾ ਤੁਹਾਡੀ ਚਿੱਠੀ 'ਚ ਮਜ਼ਮੂਨ ਹੋਵੇ ਕਿ ਐਨਓਸੀ ਕਲੀਅਰ ਕਰੋ, ਸੋ let me speak.
ਤੁਸੀਂ ਬੈਠੋ, ਗੱਲ let him complete, let him complete. ਬੈਠੋ,
ਹੋ ਹੋ ਸਕਦਾ ਮਜ਼ਮੂਨ ਹੋਵੇ। ਤੁਹਾਡੀਆਂ ਚਿੱਠੀਆਂ ਕੈਪਟਨ ਅਮਰਿੰਦਰ ਤਾਂ ਪਾਉਂਦਾ ਰਿਹਾ ਡਸਟਬਿਨ 'ਚ, ਤੇ ਤੁਸੀਂ ਸਾਡੇ ਵਾਲੀਆਂ ਗਿਣਦੇ ਰਹਿੰਦੇ ਹੋ।
ਚਲੋ ਬੈਠੋ।
ਤੁਸੀਂ ਕਿੰਨੀਆਂ ਲਿਖੀਆਂ ਕੈਪਟਨ ਨੂੰ? ਕੈਪਟਨ ਨੂੰ ਕਿੰਨੀਆਂ ਲਿਖੀਆਂ ਪਹਿਲਾਂ? ਕੈਪਟਨ ਨੇ ਕੀ ਕਿਹਾ ਸੀਗਾ?
ਮਾਣਯੋਗ ਸੀਐਮ ਸਾਹਿਬ,
ਪਬਲਿਕ 'ਚ ਕਿਹਾ ਸੀ ਕੈਪਟਨ ਨੇ ਕਿ ਬਾਜਵਾ ਮੈਨੂੰ ਚਿੱਠੀ ਲਿਖਦਾ ਰਹਿੰਦਾ, ਮੈਂ ਡਸਟਬਿਨ 'ਚ ਪਾ ਦਿੰਦਾ।
ਬੈਠੋ, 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 ਤੁਸੀਂ ਬੈਠੋ।
ਹੱਦ ਆ ਯਾਰ, ਸਤਾਰਾਂ ਤੁਹਾਨੂੰ ਲਿਖਤੀਆਂ, ਅਠਾਰਾਂ ਮੈਨੂੰ ਲਿਖਤੀਆਂ, ਆਹੀ ਕੰਮ ਹੈ ਇਹਨਾਂ ਨੂੰ, ਹੋਰ ਕੋਈ ਕੰਮ ਹੀ ਹੈ ਨਹੀਂ ਇਹਨਾਂ ਨੂੰ।
Let him speak, let him let him speak, let him speak, let him speak, let him speak, let him speak.
ਹੱਦ ਹੈ, ਹੱਦ ਹੈ।
ਜੀ
ਕੌਣ ਸੀਰੀਅਸ ਲੈਂਦਾ?
ਜੋ ਕੁਝ ਵੀ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਗਿਆ ਹੈ, ਰਿਕਾਰਡ ਨਾ ਕੀਤਾ ਜਾਵੇ। ਯੈਸ ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ ਪਲੀਜ਼ ਜੀ।
ਜੀ ਜੀ। ਹੋ ਸਕਦਾ ਕੋਈ ਮਜਮੂਨ ਐਨਓਸੀ ਵਾਲਾ ਵੀ ਹੋਵੇ, ਜਿਹੜੀਆਂ ਅਠਾਰਾਂ ਮੈਨੂੰ ਲਿਖੀਆਂ, ਸਤਾਰਾਂ ਤੁਹਾਨੂੰ ਲਿਖੀਆਂ। ਇਹਨਾਂ ਦੀ ਪੜ੍ਹਦਾ ਕੌਣ ਹੈ ਇਹਨਾਂ ਦੀਆਂ? ਜੇ ਇਹਨਾਂ ਨੇ ਇਹਨਾਂ ਦੇ ਆਪਦੇ ਪ੍ਰਧਾਨ ਨੇ ਕਿਹਾ ਸੀ, ਮੈਂ ਉਹਦੀਆਂ ਚਿੱਠੀਆਂ ਨੂੰ ਡਸਟਬਿਨ 'ਚ ਪਾ ਦਿੰਦਾ। ਤੜਕੇ ਉੱਠ ਕੇ ਅਖਬਾਰ ਪੜ੍ਹਦੇ ਆ ਸਾਰੇ, ਜਿਹੜੀ ਨੈਗੇਟਿਵ ਖਬਰ ਲੱਗੀ ਹੋਵੇ ਉਹਨੂੰ ਟੈਗ ਕਰਕੇ ਟਵੀਟ ਕਰ ਦਿੰਦੇ ਆ, ਭਗਵੰਤ ਮਾਨ ਨੂੰ ਗਾਲਾਂ, ਬਸ। ਕੋਈ ਕੰਮ ਚੰਗਾ ਕਰਤਾ ਹੋਵੇ, ਨਾ ਨਾ ਨਾ, ਇਹ ਕੰਮ ਚੰਗਾ ਥੋੜੀ, ਭਗਵੰਤ ਮਾਨ ਨੂੰ ਗਾਲਾਂ, ਬਸ, ਹੋਰ ਕੋਈ ਕੰਮ ਨਹੀਂ। ਮੈਂ ਕਹਿੰਦਾ ਕਿ ਆ ਜਿਹੜਾ ਅੱਜ ਬਿੱਲ ਲੈ ਕੇ ਆਇਆ, ਕਿੰਨੇ ਲੋਕਾਂ ਦੇ ਪੈਸੇ ਜਨਾਬ ਜੀ, ਉਦੋਂ ਬਾਅਦ ਪੈਸੇ ਨਹੀਂ ਕਮਾ ਸਕਦੇ ਹੋ। ਆਪਦੀ ਜ਼ਿੰਦਗੀ ਜਿੰਨੀ ਕਮਾਈ ਸੀਗੀ ਉਹਨਾਂ ਨੇ ਲਾਤੀ। ਤੇ ਅਸੀਂ ਹੁਣ ਇਕੱਤੀ ਜੁਲਾਈ ਵਾਲਾ ਫੈਸਲਾ ਕਿਉਂ ਲਿਆ, ਮੈਂ ਡਿਟੇਲ ਦੱਸਦਾ। ਮੈਂ ਲਿਆ ਫੈਸਲਾ।